ਟਾਣਾ ਤੋਂ ਵਾਪਸ ਆ ਰਹੇ, ਅੱਧੀ ਰਾਤ ਦਾ ਸਮਾਂ ਵਾ। ਮੈਂ ਕੈਮਰਾਮੈਨ ਕਹਾਂਗਾ ਪਾਣੀ ਦਿਖ ਸਕਦਾ ਤੇ ਦਿਖਾ ਦੇ। ਬਹੁਤ ਬੁਰਾ ਹਾਲ ਆ, ਲਗਭਗ ਟਰਾਲੀ ਦੇ ਟਾਇਰ ਡੁੱਬੇ ਨੇ ਪਏ ਨੇ ਵਿੱਚ। ਚੱਲਿਆ ਨਾ ਵੀਡੀਓ?
ਹਾਂ।
ਹਾਂ, ਤੇ ਇੱਥੋਂ ਸਰਪੰਚ ਸਾਹਿਬ ਸਨ ਸਾਡੇ ਭਾਈ ਸਾਹਿਬ, ਉਹਨਾਂ ਨੂੰ ਇਹ ਰਾਸ਼ਨ ਜਿਹੜਾ ਵਾ ਲਗਭਗ ਵੀਹ ਬਾਈ ਪੈਕਟ ਜਿਹੜਾ ਆਪਾਂ ਰਾਸ਼ਨ ਉਹਨਾਂ ਨੂੰ ਦੇ ਗਏ ਆ, ਤੇ ਨਾਲ ਇੱਕ ਚੌਲਾਂ ਦਾ ਪੱਚੀ ਕਿਲੋ ਦਾ ਤੋੜਾ ਸੀ ਉਹਨਾਂ ਨੂੰ ਦੇ ਗਿਆ, ਕਿਉਂਕਿ ਉਹ ਉਹਨਾਂ ਦਾ ਇਹ ਕਹਿਣਾ ਕਿ ਘਰ ਇੱਥੇ ਲੰਗਰ ਤਿਆਰ ਹੁੰਦਾ, ਜਿਹੜੇ ਸੇਵਾ ਕਰਨ ਵਾਲੇ ਆਉਣ ਜਾਣ ਵਾਲੇ ਲੋਕ ਨੇ ਉਹਨਾਂ ਵਾਸਤੇ ਲੰਗਰ ਤਿਆਰ ਕੀਤਾ ਜਾਂਦਾ। ਚੌਲਾਂ ਦੀ ਸੇਵਾ ਕੀਤੀ ਗਈ ਹੈ। ਮੁਸਲਿਮ ਭਾਈਚਾਰੇ ਜਿਹੜੇ ਯੂਪੀ ਤੋਂ ਲੋਕ ਆਏ ਸਨ, ਉਹ ਸਾਡੇ ਇਸ ਵਕਤ ਸਥਿਤ ਆ। ਅੱਧੀ ਰਾਤ ਦਾ ਸਮਾਂ ਵਾ, ਪੂਰਾ ਹਨੇਰਾ ਵਾ। ਤੇ ਚਲੋ ਸਰਪੰਚ ਸਾਹਿਬ ਦਾ ਬੜਾ ਧੰਨਵਾਦ। ਇਹ ਸਾਡੀ ਪੰਜਾਬੀ ਕੌਮ ਹੀ ਆ ਜਿਹੜੀ ਕਿਸੇ ਨੂੰ ਪਾਣੀ ਤੋਂ ਬਗੈਰ, ਰੋਟੀ ਤੋਂ ਬਗੈਰ ਘਰੋਂ ਜਾਣ ਨਹੀਂ ਦਿੰਦੀ। ਅੱਧੀ ਰਾਤ ਦਾ ਸਮਾਂ ਸੀ, ਉਹਨਾਂ ਦੇ ਪਰਿਵਾਰ ਦੀਆਂ ਔਰਤਾਂ, ਸਾਡੀਆਂ ਭੈਣਾਂ ਨੇ, ਸਾਡੀਆਂ ਮਾਵਾਂ ਨੇ ਰੋਟੀ ਖਵਾ ਕੇ ਲਗਭਗ ਮੈਂ ਉਹਦੀ ਗਿਣਤੀ ਕੀਤੀ ਸੀ ਅਠਾਰਾਂ ਜਾਣੇ ਸਾਸੀ, ਸਾਡੇ ਸਾਥੀ ਯੂਪੀ ਵਾਲੇ ਪਾ ਕੇ ਅਠਾਰਾਂ ਵੀਰ ਸਾਸੀ, ਟਰੈਕਟਰ ਵਾਲੇ ਟਰਾਲੀ ਸਾਰੇ ਵੀਰ ਪਾ ਕੇ ਅਠਾਰਾਂ ਜਾਣਿਆਂ ਦਾ ਉਹਨਾਂ ਨੇ ਖਾਣਾ ਤਿਆਰ ਕੀਤਾ ਸੀ। ਅਸੀਂ ਉਹਨਾਂ ਦਾ ਧੰਨਵਾਦ, ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਸਾਨੂੰ ਭੁੱਖੇ ਘਰੋਂ ਨਹੀਂ ਤੋਰਿਆ। ਔਰ ਇਸ ਵਕਤ ਅਸੀਂ ਜਿਹੜਾ ਦੁਬਾਰਾ ਵਾ ਫਿਰ ਇਹ ਪਿੰਡ ਦਾ ਕੀ ਨਾਮ ਆਪਣਾ ਵੀਰ ਜੀ? ਪਿੰਡ ਦਾ ਨਾਮ ਕੜਿਆਲ। ਕੜਿਆਲ ਵਾਪਸ ਜਾ ਰਹੇ ਹਾਂ। ਕੜਿਆਲ ਕੜਿਆਲ ਸਾਡੀਆਂ ਜਿਹੜੀਆਂ ਗੱਡੀਆਂ ਉੱਥੇ ਰੁਕੀਆਂ ਨੇ। ਕੜਿਆਲ ਜਾ ਕੇ ਅਸੀਂ ਅਸੀਂ ਅੰਮ੍ਰਿਤਸਰ ਨੂੰ ਜਾਣਾ ਵਾ, ਤੇ ਜਿਹੜੇ ਯੂਪੀ ਵਾਲੇ ਵੀਰ ਨੇ ਨਾ ਯੂਪੀ ਨੂੰ ਜਾਣਾ ਵਾ। ਲਗਭਗ ਇੱਥੋਂ ਅਜੇ ਵੀ ਇੱਕ ਘੰਟੇ ਦਾ ਰਸਤਾ ਸਾਡਾ ਹੈਗਾ ਹੈ। ਤੇ ਚਲੋ ਇਹ ਦਿਨ ਯਾਦ ਰਹੇਗਾ ਸਾਨੂੰ। ਬਹੁਤ ਜ਼ਿਆਦਾ ਬੁਰਾ ਹਾਲ ਹੈ। ਕੈਮਰਾਮੈਨ ਕਹਿੰਦਾ ਪਾਣੀ ਵਿਖਾਇਆ ਜਾਵੇ। ਡੈਕ ਡੁੱਕ ਨਾ ਲਗਾਓ ਯਾਰ, ਡੈਕ ਡੁੱਕ ਨਾ ਲਗਾਓ। ਸੁੱਖੀ ਸਾਂਦੀ ਵਾਹਿਗੁਰੂ ਵਾਹਿਗੁਰੂ ਅੱਲਾ ਅੱਲਾ ਕਰਦੇ ਘਰ ਜਾਓ ਹੁਣ ਆਪਾਂ ਆਪਣੇ। ਤੇ ਜਿਹੜਾ ਰਾਸ਼ਨ ਕਾਫੀ ਕਾਫੀ ਰਾਸ਼ਨ ਵੱਧ ਗਿਆ ਸਾਡੇ ਕੋਲ। ਇਹ ਅਸੀਂ ਹੁਣ ਆਪਣੇ ਜਿਹੜੇ ਭਾਈਚਾਰਾ ਸਾਡਾ ਆਇਆ ਸੀ ਰਾਸ਼ਨ ਵੰਡਣ, ਇਹਨਾਂ ਨਾਲ ਗੱਲ ਕਰ ਲਈ ਹੈ ਕਿ ਕੱਲ ਮੈਂ ਵੀ ਇਸ ਪਿੰਡ ਵਿੱਚ ਦੁਬਾਰਾ ਆ ਜਾਵਾਂਗਾ ਕੜਿਆਲ ਦੇ ਵਿੱਚ। ਇੱਥੋਂ ਬਗੀਚਾ ਸਿੰਘ ਦੀ ਪੂਰੀ ਟੀਮ, ਸਰਪੰਚ ਸਾਹਿਬ ਦੀ। ਆ ਵੀਰ ਜੀ, ਆਪਣਾ ਨਾਮ ਬੋਲੋ। ਤੁਹਾਡਾ ਜੀ? ਆਪ ਆਪਣਾ ਨਾਮ ਬੋਲ ਦਿਓ ਵੀਰ। ਰਾਜਵੀਰ। ਇਹ ਸਾਰੀ ਟੀਮ ਕੱਲ ਫੇਰ ਹੋਏਗੀ ਸਾਡੇ ਨਾਲ, ਤੇ ਅਸੀਂ ਜਿਹੜੇ ਪਿੰਡ ਰਹਿ ਗਏ ਨੇ, ਜਿਸ ਤਰ੍ਹਾਂ ਕਿ ਨੇਪਾਲ ਆ ਜਾਂ ਮਹਿਦੀਆਂ ਵਾ, ਉਹਨਾਂ ਪਿੰਡਾਂ ਤੱਕ ਪਹੁੰਚਣ ਦੀ ਕੋਸ਼ਿਸ਼ ਕਰਾਂਗੇ। ਉਹਨਾਂ ਪਿੰਡਾਂ ਦੇ ਜਿਹੜੇ ਲੋੜਵੰਦ ਪਰਿਵਾਰ ਨੇ, ਉਹਨਾਂ ਨੂੰ ਰਾਸ਼ਨ ਜਿਹੜਾ ਵਾ ਉਹ ਕੱਲ ਅਸੀਂ ਦੇ ਕੇ ਆਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।